ਡੰਗਰ ਇੱਥੇ ਚਾਰ ਤੋਂ ਪੰਜ ਮਰਦੇ ਆ।
ਤੇ ਸਰਕਾਰ ਦਾ ਕੋਈ ਧਿਆਨ ਨਹੀਂ ਇਹਦੇ ਵੱਲ?
ਸਰਕਾਰ ਦਾ ਧਿਆਨ ਤੇ ਤੁਸੀਂ ਵੇਖ ਹੀ ਸਕਦੇ ਹੋ। ਮੈਂ ਤੇ ਬੇਨਤੀ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹੋ ਹੀ ਕਰਨਾ ਵਾ ਵੀ ਜਿੱਦਣ ਕਿਤੇ ਬਾਰਿਸ਼ ਪਈ ਹੁੰਦੀ, ਉਦਣ ਕਿਤੇ ਮੌਕਾ ਵੇਖਣ ਆਣ ਕੇ ਕਿਤੇ ਇੱਥੇ ਵੀ ਕੀ ਹਾਲਾਤ ਨੇ। ਹਾਲਾਤ ਇਹੋ ਜਿਹੇ ਨੇ ਵੀ ਆਹ ਜਿੱਦਣ ਬਾਰਿਸ਼ ਹੋਈ ਹੁੰਦੀ ਆ, ਸਾਨੂੰ ਇਹ ਪਾਣੀ ਚੋਂ ਲੰਘ ਕੇ ਆਉਣਾ ਪੈਂਦਾ ਜੇ। ਤੇ ਪਾਣੀ ਦਾ ਹਾਲ ਵੇਖੋ ਜਰਾ। ਕਿ ਇਹਦੀ ਲਾਈਫ ਵੱਧ ਤੋਂ ਵੱਧ 4 ਜਾਂ 5 ਦਿਨ ਹੈ ਜੀ, ਇਸ ਤੋਂ ਵੱਧ ਨਹੀਂ ਜੀ, ਕਿਉਂਕਿ ਇਹਨੂੰ ਦੁੱਧ ਮਿਲਣਾ ਨਹੀਂ ਹੈਗਾ ਤੇ ਇਹਨੇ ਮਰ ਜਾਣਾ ਵਾ, ਇਹਨੇ ਬਚਣਾ ਹੀ ਨਹੀਂ ਹੈਗਾ। ਗਊਸ਼ਾਲਾ ਦੇ ਹਾਲਾਤ ਬਹੁਤ ਮਾੜੇ ਨੇ ਜੀ। ਗਊਸ਼ਾਲਾ ਦੇ ਵਿੱਚ ਸੇਵਾਦਾਰ ਜਿਹੜਾ ਇੱਥੇ ਕੋਈ ਨਹੀਂ ਹੈਗਾ। ਜਿਹੜੇ ਬੰਦੇ ਵਿਚਾਰੇ ਹੈਗੇ ਨੇ, ਇੱਕ ਬੰਦਾ ਮੇਰੇ ਹਿਸਾਬ ਨਾਲ ਇਸ ਪਾਸੇ ਇਹਨਾਂ ਨੇ ਦਿੱਤਾ ਵਾ। ਹਾਲਾਤ ਇਹੋ ਜਿਹੇ ਵੀ ਚਾਰ ਤੋਂ ਪੰਜ ਡੰਗਰ ਇੱਥੇ ਇਸ ਪਾਸੇ ਰੋਜ਼ ਦੇ ਮਰਦੇ ਨੇ। ਤੇ ਮੇਰੀ ਸ਼ਹਿਰ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਆ ਵੀ ਤੁਹਾਡੇ Kalanaur 'ਚ ਗਊਸ਼ਾਲਾ ਖੁੱਲ੍ਹੀ ਆ, ਇੱਥੇ ਫੇਰਾ ਮਾਰਿਆ ਕਰੋ। ਸਾਡਾ ਸਹਿਯੋਗ ਇਹ ਦਿਓ, ਅਸੀਂ ਤੁਹਾਡੇ ਕੋਲ ਪੈਸਾ ਨਹੀਂ ਮੰਗਦੇ ਕੋਈ ਵੀ। ਸਾਨੂੰ ਖਲ ਲੈ ਕੇ ਦਿਓ, ਚੋਕਰ ਲੈ ਕੇ ਦਿਓ, ਫੀਡ ਲੈ ਕੇ ਦਿਓ, ਅਸੀਂ ਜਿਹੜੀ ਇੱਥੇ ਪਾ ਸਕੀਏ। ਪੈਸਾ ਅਸੀਂ ਲਾਂਗੇ ਤੇ ਤੁਹਾਡੇ ਮਨ 'ਚ ਇਹ ਵਿਚਾਰ ਆਉਣਾ ਵੀ ਕਿਤੇ ਹੋਰ ਨਾ ਯੂਜ਼ ਕਰ ਲੈਣ। ਸਾਨੂੰ ਸਿਰਫ ਇੱਥੇ ਜਿਹੜੀਆਂ ਵਰਤੋਂ ਵਾਲੀਆਂ ਚੀਜ਼ਾਂ ਨੇ, ਉਹੀ ਲੈ ਕੇ ਦਿੱਤੀਆਂ ਜਾਣ ਤੇ ਸਾਡਾ ਸਹਿਯੋਗ ਦਿਓ।
ਕੀ ਹਾਲਾਤ ਕੀ ਨੇ ਇੱਥੋਂ ਦੇ ਜਿਹੜੇ ਪਾਣੀ ਵਾਲੇ ਜਿਹੜੇ?
ਪਾਣੀ ਵਾਲੇ ਹਾਲਾਤ ਬਹੁਤ ਮਾੜੇ ਆ ਜੀ। ਇੱਧਰ ਤੇ ਮਿੱਟੀ ਪੈਣੀ ਚਾਹੀਦੀ ਆ। ਇੱਧਰ ਮਿੱਟੀ ਪਏਗੀ, ਬਾਹਰਲਾ ਪਾਣੀ ਜਿਹੜਾ ਡੱਕਿਆ ਜਾਏਗਾ, ਫਿਰ ਇੱਥੇ ਘਾਹ ਵੀ ਹੋ ਸਕਦਾ, ਉਹ ਘਾਹ ਜਿਹੜਾ ਇਹ ਆਪ ਚਰਨਗੇ, ਡੰਗਰ ਖਾਣਗੇ ਘਾਹ। ਇਸ ਟਾਈਮ ਹਾਲਾਤ ਵੇਖੋ ਤੇ ਬੂਟੀ ਉੱਗ ਰਹੀ ਹੈ। ਹਾਂਜੀ ਭਾਜੀ, ਇਹ ਆਪਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਗੁਰਦਾਸਪੁਰ ਵਾਲਿਆਂ ਨੂੰ ਵੀ ਸਾਨੂੰ ਰਸਤੇ 'ਚੋਂ ਲੰਘਣ ਦੀ ਤੰਗੀ ਹੁੰਦੀ ਹੈ ਤੇ ਸਾਡੀ ਕੋਈ ਮਦਦ ਕਰੋ। ਤੇ ਅਸੀਂ ਤੇ ਰੋਜ਼ ਜਿਹੜੀ ਚੋਕਰ ਲਿਆਉਂਦੇ, ਅਸੀਂ ਤੇ ਓਨੇ ਜੋਗੇ ਹੀ, ਅਸੀਂ ਤੇ ਦੋ ਬੰਦੇ ਕਿੰਨੇ ਕੁ ਪੈਸੇ ਖਰਚ ਲਾਂਗੇ। ਉਹ ਫਿਰ ਜਦੋਂ ਨਹੀਂ ਕਿਸੇ ਪਾਸੇ ਗੱਲ ਲੱਗੀ ਤੇ ਕੱਲ੍ਹ ਫਿਰ ਇੱਕ ਜੇਸੀਬੀ ਵਾਲੇ ਦਾ ਤਰਲਾ ਮਾਰਿਆ ਤੇ ਕੁਛ ਪੈਸੇ ਦੇ ਕੇ, ਕੁਛ ਉਹਨੇ ਸੇਵਾ ਕੀਤੀ ਵਿਚਾਰੇ ਨੇ, ਕੁਛ ਆਪਣੀ ਜੇਬ 'ਚੋਂ ਪਾਕਟ 'ਚੋਂ ਪੈਸੇ ਦੇ ਕੇ ਤੇ ਆਹ ਰਸਤਾ ਬਣਾਇਆ ਜੀ ਲੰਘਣ ਦਾ। ਇਹਦੇ ਵਿੱਚੋਂ ਸਾਨੂੰ ਫੁੱਟ ਪਾਣੀ ਲੰਘ ਕੇ ਤੇ ਰੋਜ਼ ਜਾਣਾ ਪੈਂਦਾ ਸੀ, ਗਾਰੇ ਵਿੱਚੋਂ ਲੰਘ ਕੇ ਤੇ ਇੱਥੇ ਜਾਣਾ ਪੈਂਦਾ ਸੀ। ਜਿਹੜੇ ਇੱਥੇ ਬੰਦੇ ਜਿਹੜੇ ਰੱਖੇ ਗਏ ਨੇ, ਇਹਨਾਂ ਨੂੰ ਵੀ ਇੱਥੋਂ ਗਾਰੇ ਥਾਣੀ ਲੰਘ ਕੇ ਜਾਣਾ ਪੈਂਦਾ ਸੀ ਜੀ। ਇਹਨਾਂ ਦੇ ਹਾਲਾਤ ਵੀ ਇਹੋ ਜਿਹੇ ਆ ਕਿ ਇਹ ਵੀ ਦੁਖੀ ਹੋ ਗਏ ਵੀ ਆਹ ਜਿਹੜਾ ਰਸਤਾ ਇੰਨਾ ਖਰਾਬ ਆ। ਹਾਂ, ਉਹ ਤੇ ਹੈ ਜੀ, ਇਹਨਾਂ ਨੂੰ ਦੁੱਧ ਪਿਆਉਣਾ ਚਾਹੀਦਾ, ਛੋਟੇ ਬੱਚੇ ਨੇ। ਹੁਣ ਅੱਜ ਇੱਕ ਛੋਟਾ ਛੱਡ ਕੇ ਗਏ ਨੇ, ਆਹ ਚਿੱਟੇ ਰੰਗ ਦਾ, ਵੇਖੋ ਜੀ।
ਇੱਧਰ ਦੇਖੋ, ਇੱਧਰ ਹੀ।
ਆਹ ਵੇਖੋ, ਇਹ ਚਿੱਟੇ ਰੰਗ ਦਾ ਵੱਛਾ ਛੱਡ ਕੇ ਗਏ ਆ। ਇਹਦੀ ਲਾਈਫ ਵੱਧ ਤੋਂ ਵੱਧ 4 ਜਾਂ 5 ਦਿਨ ਹੈ ਜੀ, ਇਸ ਤੋਂ ਵੱਧ ਨਹੀਂ ਜੀ, ਕਿਉਂਕਿ ਇਹਨੂੰ ਦੁੱਧ ਮਿਲਣਾ ਨਹੀਂ ਹੈਗਾ ਤੇ ਇਹਨੇ ਮਰ ਜਾਣਾ ਵਾ, ਇਹਨੇ ਬਚਣਾ ਹੀ ਨਹੀਂ ਹੈਗਾ।
ਨਹੀਂ, ਇਹ ਬਾਹਰੋਂ ਕੋਈ ਛੱਡ ਕੇ ਗਿਆ ਕਿ ਜਾਂ
ਇਹ ਅੱਜ ਆਇਆ ਜੀ ਇਹ ਧੀਰੇ ਭਾਜੀ, ਅੱਜ? ਹਾਂ, ਅੱਜ ਹੀ ਆਇਆ। ਡੰਗਰ ਇੱਥੇ ਚਾਰ ਤੋਂ ਪੰਜ ਮਰਦੇ ਆ ਇਸ ਪਾਸੇ।
ਤੇ ਸਰਕਾਰ ਦਾ ਕੋਈ ਧਿਆਨ ਨਹੀਂ ਇਹਦੇ ਵੱਲ?
ਸਰਕਾਰ ਦਾ ਧਿਆਨ ਤੇ ਤੁਸੀਂ ਵੇਖ ਹੀ ਸਕਦੇ ਹੋ। ਮੈਂ ਤੇ ਬੇਨਤੀ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹੋ ਹੀ ਕਰਨਾ ਵਾ ਵੀ ਜਿੱਦਣ ਕਿਤੇ ਬਾਰਿਸ਼ ਪਈ ਹੁੰਦੀ, ਉਦਣ ਕਿਤੇ ਮੌਕਾ ਵੇਖਣ ਆਣ ਕੇ ਕਿਤੇ ਇੱਥੇ ਵੀ ਕੀ ਹਾਲਾਤ ਨੇ।
ਬਾਕੀ ਇਹ ਕਿ ਜਿਹੜੇ ਅੰਦਰ ਜਿਹੜੇ ਬੰਦੇ ਨੇ, ਸਾਨੂੰ ਪੂਰਾ ਕੋਆਪਰੇਟ ਕਰਦੇ ਨੇ, ਇਹ ਬੰਦਿਆਂ ਦੀ ਕੋਈ ਕਮੀ ਨਹੀਂ ਹੈਗੀ, ਇਹ ਪੂਰਾ ਸਹਿਯੋਗ ਦਿੰਦੇ ਨੇ ਸਾਨੂੰ। ਪਰ ਇਹ ਗੱਲਬਾਤ ਇਹ ਆ ਵੀ ਸਾਨੂੰ ਜਿਹੜਾ ਸਹਿਯੋਗ ਇਹਨਾਂ ਦੀ ਸੇਵਾ ਵਾਸਤੇ ਮਿਲਣਾ ਚਾਹੀਦਾ, ਉਹ ਨਹੀਂ ਮਿਲਦਾ ਹੈਗਾ।
ਤੇ ਜਿਹੜੇ ਸਰਕਾਰ ਵੱਲੋਂ ਪੈਸੇ ਆ ਰਹੇ ਨੇ?
ਹਾਂਜੀ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ ਜੀ।
ਮਤਲਬ ਇਹ ਤੁਸੀਂ ਆਪਣੇ ਖਰਚੇ ਤੇ ਕਰ ਰਹੇ ਹੋ?
ਹਾਂਜੀ, ਇਹ ਆਪਣੇ ਤੋਂ ਤੇ ਕੁਛ ਜਿਹੜੇ ਅੰਮ੍ਰਿਤਸਰ ਵਾਲੇ ਭਾਜੀ ਨੇ, ਉਹ ਕੋਈ ਸਾਨੂੰ ਚੋਖਰ ਦਿੰਦੇ ਨੇ।
ਜੇ ਕਹਿ ਰਹੇ ਹੋ ਤੁਸੀਂ ਇਹ ਗੋਦ ਲਈ ਹੈ?
ਹਾਂ, ਇਹ ਗੋਦ ਹੀ ਲਈ ਹੈ ਜੀ, ਹਾਂਜੀ। ਇਹਨੂੰ ਇਹ ਇੰਨਾ ਪਾਸਾ ਜਿਹੜਾ ਵਾ, ਜਿੰਨੀ ਸਾਡੀ ਲਾਈਫ ਹੈਗੀ ਆ, ਅਸੀਂ ਦੋ ਚਾਰ ਬੰਦੇ ਹੈਗੇ ਆ, ਅਸੀਂ ਤੇ ਆਉਣਾ ਹੀ ਆਉਣਾ। ਸਾਡਾ ਮੀਂਹ ਵਰੇ ਭਾਵੇਂ ਕਣੀ ਵਰੇ, ਉਹ ਧੀਰੇ ਭਾਜੀ ਵੀ ਸਾਡੇ ਲਾਗੇ ਖਲੋਤੇ ਨੇ, ਪੁੱਛ ਸਕਦੇ ਹੋ ਕਿ ਅਸੀਂ ਇੱਥੇ ਆਏ ਹੁੰਦੇ ਆ ਤੇ ਇੱਥੇ ਸੇਵਾ ਕਰਨੇ ਆ ਜੀ।
ਤੇ ਇੱਕ ਜਿਹੜੇ ਗੁਰਦਾਸਪੁਰ ਵਾਲੇ ਨੇ, ਉਹ ਕੀ ਕਰਦੇ ਨੇ ਜੀ?
ਗੁਰਦਾਸਪੁਰ ਵਾਲਿਆਂ ਅੱਗੇ ਬੇਨਤੀ ਇਹੋ ਕੀਤੀ ਸੀ, ਰਾਹ ਦੀ ਵੀ ਕੀਤੀ ਸੀ, ਇੱਕ ਹੋਰ ਬੇਨਤੀ ਉਹਨਾਂ ਅੱਗੇ ਕੀਤੀ ਸੀ ਵੀ ਆਹ ਜਿਹੜੀ ਖੁਰਲੀ ਹੈ, ਇਹਦੇ ਵਿਚਕਾਰ ਬਣਾ ਦਿੱਤੀ ਜਾਏ, ਦੋਵੇਂ ਪਾਸੇ ਡੰਗਰ ਜਿਹੜੇ ਪੱਠੇ ਖਾ ਸਕਣ ਔਰ ਇਹਦਾ ਇੱਕ ਲੈਵਲ ਬਣਾਤਾ ਜਾਏ। ਆਹ ਵੇਖੋ, ਪਾਣੀ ਜਿਹੜਾ ਇੱਥੇ ਭਰਿਆ ਵਾ ਨਾ, ਅਸੀਂ ਕਹਿੰਦੇ ਮੈਨੂੰ ਢਾਹ ਕੇ ਸਾਈਡ ਤੇ ਕਰਤਾ ਜਾਏ, ਭਰਿਆ ਜਾਏ, ਜਿਹਨੂੰ ਲੋੜ ਆ ਉਹ ਖਾ ਲੇ, ਉਹਨੂੰ ਹੀ ਪਾਣੀ ਨੂੰ ਬਾਹਰ ਵੀ ਕੱਢ ਸਕੀਏ। ਉਹ ਐਸਟੀਮੇਟ ਲੱਗਾ ਵਾ, ਉਸ ਤੋਂ ਬਾਅਦ ਕੋਈ ਗੱਲਬਾਤ ਹੀ ਨਹੀਂ ਹੋਈ ਬਾਅਦ ਚ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨੇ ਆ ਭਈ ਜਿਹੜੇ ਆਪਣੇ ਉੱਚ ਅਫਸਰ ਨੇ, ਉਹ ਆਣ ਕੇ ਮੌਕਾ ਵੇਖਣ ਇੱਥੇ, ਤੇ ਜਿਹੜੀ ਜਿਹੜੀ ਕਮੀ ਆ ਉਹ ਆਪ ਇਹਨਾਂ ਨੂੰ ਕਹਿ ਕੇ ਤੇ ਦੂਰ ਕਰਾ ਕੇ ਜਾਣ।
ਕਿਉਂਕਿ ਜ਼ਿਲ੍ਹਾ ਪੱਧਰੀ ਗਊਸ਼ਾਲਾ, ਇਹ ਕਿਹੜਾ ਕੋਈ ਲੋਕਲ ਅੱਗੇ ਪਿੰਡ ਦੀ ਹੈ?
ਹਾਂਜੀ, ਹਾਂਜੀ, ਇਹ ਸਰਕਾਰੀ ਗਊਸ਼ਾਲਾ ਵਾ ਜੀ। ਇਹਦੇ ਵਿੱਚ ਸਰਕਾਰੀ ਆਣ ਕੇ ਆਪਣੇ ਅਫਸਰ ਜਿਹੜੇ ਆ ਵੇਖਣ, ਜਾਂ ਜਿੱਦਣ ਉਹਨਾਂ ਨੇ ਆਉਣਾ ਵਾ ਸਾਨੂੰ ਸੱਦ ਲੈਣ, ਉਹ ਅਸੀਂ ਕਮੀਆਂ ਦੱਸ ਦਈਏ ਉਹਨਾਂ ਨੂੰ, ਤੇ ਉਹ ਕਮੀਆਂ ਜਿਹੜੀਆਂ ਨੇ ਉਹ ਤੇ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ। ਇਹਦੇ ਵਿੱਚ ਤੇ ਇਹ ਕਾਗਜ਼ੀ ਕਾਰਵਾਈ ਵਿੱਚ ਕੰਮ ਤੇ ਪੈਣਾ ਹੀ ਨਹੀਂ ਚਾਹੀਦਾ ਵੀ ਇਹਨੂੰ ਮਹੀਨਾ ਲੱਗ ਜਾਏ, 2 ਮਹੀਨੇ ਲੱਗ ਜਾਏ। ਇਹ ਤੇ ਜਿੰਨਾ ਟਾਈਮ ਪਈ ਜਾਏਗਾ, ਓਨੇ ਡੰਗਰ ਵੱਧ ਮਰੀ ਜਾਣੇ। ਕੋਈ ਅਸਰ ਨਹੀਂ ਹੈਗਾ ਜੀ। ਉਹੀ ਬੰਦਾ, ਉਹਨੂੰ ਵਿਚਾਰੇ ਨੂੰ 6-6 ਮਹੀਨੇ ਬਾਅਦ ਮੇਰੇ ਹਿਸਾਬ ਨਾਲ ਪੈਸੇ ਮਿਲਦੇ ਨੇ। ਇਹਨਾਂ ਨੂੰ ਤਨਖਾਹਾਂ ਵੀ ਲੇਟ ਬਲੇਟ ਮਿਲਦੀਆਂ ਵਿਚਾਰੇ ਨੂੰ, ਉਹ ਆਪਣੀ ਪਾਕਟ ਚੋਂ ਕਿੰਨੇ ਕੁ ਪੈਸੇ ਦੇ ਦੇਗਾ ਜੀ?
ਓਕੇ, ਧੰਨਵਾਦ।